ਨਸ਼ੇ ਦੇ ਖਿਲਾਫ ਜਿਹੜੀ ਮਹਾਨ ਵੱਡੀ ਗਈ ਹੈ ਵੱਡੀ ਸਫਲਤਾ ਮਿਲੀ ਹੈ ਨਿਹਾਲਸਰ ਵਾਲਾ ਪੁਲਿਸ ਨੇ ਇਹ ਮਾਮਲੇ ਇਹ ਮਾਮਲੇ ਸਾਡੇ ਐਸਐਸਪੀ ਸਾਹਿਬ ਨੂੰ ਨਸ਼ਾ ਵਿਰੋਧ ਮਹਿਲ ਚਲਾਈ ਗਈ ਆ ਉਹਦੇ ਤਹਿਤ ਸਾਡੇ ਸਬ ਇੰਸਪੈਕਟਰ ਐਸੇ ਗੁਲਬੀ ਸਿੰਘ ਨੇ ਉਹਨਾਂ ਕੋਲ ਜਿਹੜੀ ਮਹੂਰੀ ਹੋਈ ਸੀਗੀ ਤੇ ਉਹਨਾਂ ਨੇ ਇਹ ਵੀ ਇੱਕ ਟਰੱਕ ਨੰਬਰ ਪੀਵੀ 23 9903 ਵਿੱਚ ਬੰਦੇ ਜਿਹੜੇ ਲਿਆ ਕੇ ਆਪਣਾ ਭੁੱਕੀ ਪੂਰਾ ਬੋਸ ਰਾਜਸਥਾਨ ਤੋਂ ਲਿਆ ਕੇ ਇੱਧਰ ਵੇਚਦੇ ਆ ਇਹ ਤਰ੍ਹਾਂ ਮਿਲਣ ਤੇ ਇਹਨਾਂ ਨੇ ਨਾਕਾ ਲਾ ਲਿਆ ਜੀ ਦੀਨਾ ਸਾਈਡ ਨਾਕਾ ਲਾ ਕੇ ਜਦੋਂ ਪੌਂਦੀ ਗੱਡੀ ਚੈੱਕ ਕੀਤੀ ਤਾਂ ਉਹਦੇ ਵਿੱਚ ਇਹਨਾਂ ਨੇ ਜਿਹੜੇ 30 ਕਿਲੋ ਭੁੱਕੀ ਜੂਰਾ ਪੋਸਟ ਪਲਸ ਐਗਰੀਗੇਟੂ ਵਿੱਚ ਪਾ ਕੇ ਰੱਖੀ ਹੋਈ ਸੀਗੀ ਤੇ ਉਹਨੂੰ ਚੈੱਕ ਕੀਤਾ ਤੇ ਉਹ ਮਿਲ ਲੱਗੇ ਬਰਾਮਦ ਹੋ ਗਏ ਇਹਦੇ ਖਿਲਾਫ ਬੇ ਭਿੰਦਰ ਸਿੰਘ ਪੁੱਤਰ ਬਿੱਕਰ ਸਿੰਘ ਬਾਕੀ ਵਾਸੀ ਸਰਾਵਾਂ ਵਾਲਾ Rajasthan ਦਾ ਰਹਿਣ ਵਾਲਾ ਬੰਦਾ ਜਿਹੜਾ ਡਰਾਈਵਰੀ ਕਰਦਾ ਉਹਦੇ ਨਾਲ ਜਿਹੜਾ ਹੈਲਪਰ ਸੀਗਾ ਜੀ ਉਹ ਬਲਵਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਫੂਲੇਆਲਾ ਥਾਣਾ ਭੱਗਾਪੁਰਾਣਾ ਦਾ ਰਹਿਣ ਵਾਲਾ ਇਹ تین ਦਾ ਪਾਸੋਂ 3 ਕਿਲੋ ਪੁਕੀ ਬਰਾਮਦ ਹੋਣ ਦੇ ਮੁਕੱਦਮਾ ਨੰਬਰ 152 234 24 ਅਸੀਂ ਦਰਜ ਰਜਿਸਟਰ ਕੀਤਾ ਤੇ ਹੁਣ ਇਹਨਾਂ ਨੂੰ ਅੱਜ ਪੇਸ਼ ਕਰਕੇ 2 ਦਿਨ ਦਾ ਪੁਲਿਸ ਪ੍ਰਮਾਣ ਹਾਸਲ ਕੀਤਾ ਗਿਆ ਹੁਣ ਇਹਨਾਂ ਨੂੰ ਅੱਗੇ ਕਿੱਥੋਂ ਲਿਆਉਂਦੇ ਅੱਗੇ ਹੁੰਦੇ ਸੀ ਇਹ ਸਾਰੀ ਕਸ਼ਿਸ਼ ਇਹਨਾਂ ਤੋਂ ਤਨਵੀ ਇਹ ਇਸ ਮਾਮਲੇ ਦੇ ਵਿੱਚ ਦੋ ਹੀ ਐ ਦੋਸ਼ੀ ਜਾਂ ਹੋਰ ਵੀ ਇਸ ਮਾਮਲੇ ਵਿੱਚ ਤੇ ਗੱਡੀ ਦਾ ਡਰਾਈਵਰ ਵੀ ਜਿਹੜਾ ਗੱਡੀ ਦਾ ਮਾਲਕਾ ਉਹ ਉਹ ਉਹਦਾ ਵੀ ਸਾਹਮਣੇ ਆ ਰਿਹਾ ਉਹਨੂੰ ਵੀ ਜਲਦੀ ਗ੍ਰਿਫਟਾਰ ਕਰ ਲਿਆ ਜਾਊਗਾ ਤੇ ਦੋਸ਼ੀ ਜਿਹੜੇ ਗ੍ਰਿਫਟਾਰ ਕਿੰਨੇ ਕੀਤੇ ਗਏ ਹੁਣ ਤੱਕ ਦੋ ਦੋਸ਼ੀ ਦੇ ਗ੍ਰਿਫਟਾਰ ਹੋ ਚੁੱਕੇ ਆ